ਅੱਜ ਅਸੀਂ ਅ, ਫਤਿਹਗੜ੍ਹ ਸਾਹਿਬ ਦੇ ਵਿੱਚ ਸਪੈਸ਼ਲ ਨਾਕਾਬੰਦੀ ਪੂਰੇ ਜ਼ਿਲ੍ਹੇ ਦੇ ਵਿੱਚ ਕਰਾਈ ਹੈ ਤੇ ਅ, ਜਿਹੜੀ ਹੈਗੀ ਆ ਅ, ਦੁਪਹਿਰ ਬਾਰਾਂ ਵਜੇ ਤੱਕ, ਬਾਰਾਂ ਵਜੇ ਤੋਂ ਇਹ ਨਾਕਾਬੰਦੀ ਪੂਰੇ ਜ਼ਿਲ੍ਹੇ ਦੇ ਵਿੱਚ ਲੱਗੀ ਹੋਈ ਹੈ, ਜਿਹਦੇ ਵਿੱਚ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਟੋਟਲ ਬਾਰਾਂ ਨਾਕੇ ਲਾਏ ਗਏ ਹੈ ਤੇ ਹੁਣ ਤੱਕ ਕਰੀਬ ਸਾਢੇ ਛੇ ਸੌ ਵਹੀਕਲਸ ਜਿਹੜੇ ਹੈਗੇ ਆ ਸਾਡੀ ਟੀਮਸ ਵੱਲੋਂ ਚੈੱਕ ਕੀਤੇ ਜਾ ਚੁੱਕੇ ਹਨ, ਜਿਨ੍ਹਾਂ ਤੋਂ ਅ, ਹੁਣ ਤੱਕ ਦੋ ਸੌ ਤਿਹੱਤਰ ਟ੍ਰੈਫਿਕ ਚਲਾਨ ਤੇ ਅਠਾਰਾਂ ਜਿਹੜੇ ਵਹੀਕਲ ਸੀਗੇ ਜਿਨ੍ਹਾਂ ਕੋਲ ਕੋਈ ਕਾਗਜ਼ ਨਹੀਂ ਸੀ, ਉਹਨਾਂ ਨੂੰ ਇੰਪਾਊਂਡ ਕੀਤਾ ਜਾ ਚੁੱਕਾ ਹੈ। ਤੇ ਅ, ਹੁਣ ਵੀ ਜਿਹੜੀ ਹੈਗੀ ਆ ਸਾਡੀ ਅ, ਜਿਹੜੀ ਇਹ ਮੁਹਿੰਮ ਜਾਰੀ ਹੈ ਤੇ ਸਾਡੇ ਜਿਹੜੇ ਮੁਲਾਜ਼ਮ ਨੇ ਮੁਲਾਜ਼ਮ ਨੇ ਉਹ ਅ, ਜਿਹੜੀ ਵੱਖ-ਵੱਖ ਡਿਊਟੀਆਂ ਤੇ ਲੱਗੇ ਹੋਏ ਨੇ ਤੇ ਅੱਗੇ ਵੀ ਇਸ ਤਰੀਕੇ ਦੀ ਮੁਹਿੰਮ ਜਿਹੜਾ ਹੈਗਾ ਜ਼ਿਲ੍ਹੇ ਦੇ ਵਿੱਚ ਜਾਰੀ ਅ, ਜਾਰੀ ਰਹੇਗੀ, because ਜਿਹੜੇ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਹੈਗੀ ਆ ਸਟਰੀਟ ਕ੍ਰਾਈਮ ਦੇ ਖਿਲਾਫ ਤੇ ਡਰੱਗਸ ਦੇ ਖਿਲਾਫ ਖਿਲਾਫ ਤੇ ਉਸ ਨੂੰ ਲੈ ਕੇ ਜਿਹੜੀ ਹੈਗੀ ਆ ਇਹ ਮੁਹਿੰਮ ਸਾਡੀ ਜਾਰੀ ਹੈ। ਇੱਕ ਸਾਡੀ ਨਾਕਾਬੰਦੀ ਦੇ ਦੌਰਾਨ ਅ, ਸਾਨੂੰ ਇੱਕ ਰਿਕਵਰੀ ਵੀ ਹੋਈ ਹੈ, ਜਿਹਦੇ ਵਿੱਚ ਕੋਈ ਵਿਅਕਤੀ ਸੀ, ਉਹਦੇ ਕੋਲ ਸਾਨੂੰ ਕੁਝ ਡਰੱਗਸ ਦੀ ਮਾਤਰਾ ਮ- ਜਿਹੜੀ ਹੈਗੀ ਹੈ ਕੁਆਂਟੀਟੀ ਬਰਾਮਦ ਹੋਈ ਹੈ। ਉਹ ਅੱਗੇ ਫਰਦਰ ਵੈਰੀਫਾਈ ਕਰਕੇ ਉਸ ਤੇ ਕਾਰਵਾਈ ਚੱਲ ਰਹੀ ਹੈ।